ਦੋਸਤੋ, ਅੰਮ੍ਰਿਤਸਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਅਸੀਂ ਇਸ ਵਕਤ ਮਜੀਠਾ ਰੋਡ ਬਾਈਪਾਸ ਤੋਂ ਪਾਰ ਖੜੇ ਹਾਂ, ਜਿੱਥੇ ਪੁਲਿਸ ਅਤੇ ਕੁਝ ਇਲਾਕਾ ਨਿਵਾਸੀ ਮੌਜੂਦ ਨੇ। ਇੱਕ ਨੌਜਵਾਨ ਦੇ ਨਾਲ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਫਿਲਹਾਲ ਤੁਹਾਨੂੰ ਦੱਸਦੇ ਹਾਂ ਕਿ ਉਸ ਨੌਜਵਾਨ ਨੂੰ ਦਾਤਰ ਮਾਰ ਦਿੱਤਾ ਗਿਆ, ਉਹਦੀ ਬਾਂਹ, ਉਹਦੀ ਕੱਛ ਦੇ ਵਿੱਚ ਦਾਤਰ ਵੱਜੀ ਹੈ। ਫਿਲਹਾਲ ਦੀ ਘੜੀ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਕਿ ਪੁਲਿਸ ਪ੍ਰਸ਼ਾਸਨ ਇੱਥੇ ਜ਼ਰੂਰ ਪਹੁੰਚਿਆ ਹੋਇਆ, ਪਰ ਸਵਾਲ ਇੱਥੇ ਇਹ ਖੜੇ ਹੁੰਦੇ ਨੇ ਕਿ ਜੇਕਰ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਸਵਾਲ ਪੁਲਿਸ ਪ੍ਰਸ਼ਾਸਨ ਦੇ ਉੱਤੇ ਖੜੇ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਮੇਨਟੇਨ ਕਰਾਂਗੇ, ਲਾਅ ਐਂਡ ਆਰਡਰ ਨੂੰ ਮੇਨਟੇਨ ਕਿਸ ਤਰ੍ਹਾਂ ਕਰਾਂਗੇ। ਵੀਰ ਜੀ, ਕੀ ਹੋਇਆ ਕੀ ਇੱਥੇ ਜੀ?
ਇੱਥੇ ਸਰ ਉਹ ਵਾਰਦਾਤ ਹੋਈ ਆ, ਤਿੰਨ ਜਣੇ ਆਏ ਆ ਲੁੱਟ ਖੋਹ ਕਰਨ ਤੇ ਮੁੰਡੇ ਦੇ ਇੱਥੇ ਮੋਢੇ ਤੇ ਵਾਹਵਾ ਸੱਟ ਲਾ ਗਿਆ ਤੇ ਪਿਸਤੌਲ ਉਹਨਾਂ ਦੇ ਕੋਲ ਹੀ ਭਾਜੀ।
ਕੀ ਲੁੱਟ ਕੀ ਕਰਕੇ ਲੈ ਗਈ ਹੈ ਲੁੱਟ?
ਲੁੱਟ ਖੋਹ ਤਾਂ ਚਲੋ ਅਜੇ ਇਹਨਾਂ ਨੂੰ ਅੰਕਲ ਨੂੰ ਪਤਾ ਆ, ਬਾਕੀ ਮੁੰਡੇ ਦੇ ਸੱਟ ਲਾਈ ਆ ਤੇ ਅੰਦਰ ਆਇਆਂ ਦੀ ਸ਼ਟਰ ਦੀ ਜਿਹੜੇ ਅੰਦਰ ਵੜਨ ਲੱਗੇ ਸੀ, ਤਿੰਨ ਜਾਣੇ ਸੀ, ਪਿਸਤੌਲ ਉਹਨਾਂ ਦੇ ਕੋਲ ਸੀ ਸਰ।
ਮੁੰਡੇ ਦੇ ਕਿੰਨੀ ਕੀ ਸੱਟ ਲੱਗੀ?
ਮੁੰਡੇ ਦੇ ਕਾਫੀ ਲੱਗੀ ਸੱਟ।
ਦਾਤਰ ਦਾ ਇਸਤੇਮਾਲ ਕੀਤਾ ਉਹਨਾਂ ਨੇ?
ਦਾਤਰ ਦਾ ਕੀਤਾ ਹਾਂਜੀ ਸਰ।
ਕਿਹੜੀ ਜਗ੍ਹਾ ਲਹੂ ਵਗਿਆ?
ਆਹ ਦੇਖੋ ਜੀ।
ਸੋ ਦੇਖ ਸਕਦੇ ਕਿ ਆਹ ਦੇਖੋ, ਸਾਰਾ ਉਸ ਨੌਜਵਾਨ ਦੇ ਸਾਹਮਣੇ ਲਹੂ ਦਿਖਦਾ ਪਿਆ ਕਿ ਉਹਦੇ ਦਾਤਰ ਦੇ ਨਾਲ ਵਾਰ ਕੀਤਾ ਗਿਆ। ਦਾਤਰ ਦੇ ਨਾਲ ਵਾਰ ਕਰਨ ਤੋਂ ਬਾਅਦ ਇਹ ਜਿਹੜੀ ਪੂਰੀ ਘਟਨਾ ਵਾਪਰੀ ਹੈ, ਤਾਂ ਦੇਖੋ ਕਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ, ਤਾਂ ਪ੍ਰਸ਼ਾਸਨ ਕਹਿ ਰਿਹਾ ਕਿ ਲਾਅ ਐਂਡ ਆਰਡਰ ਬਿਲਕੁਲ ਮੇਨਟੇਨ ਹੈ। ਤਾਂ ਇਸ ਤਰ੍ਹਾਂ ਦੀ ਜੇਕਰ ਘਟਨਾ ਵਾਪਰਨਗੀਆਂ ਤੇ ਫਿਰ ਕਿਸ ਤਰੀਕੇ ਦੇ ਨਾਲ ਅਸੀਂ ਆਪਾਂ ਆਪਣੇ ਆਪ ਨੂੰ ਸੇਫ ਸਮਝਾਂਗੇ? ਪੁਲਿਸ ਪ੍ਰਸ਼ਾਸਨ ਵੱਲੋਂ ਹੁਣ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਘਰ ਦੇ ਵਿੱਚ ਪੁਲਿਸ ਦੇ ਕੁਝ ਅਧਿਕਾਰੀ ਪਹੁੰਚੇ ਨੇ, ਜਿਹੜੇ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕਰਦੇ ਪਏ ਕਿ ਕੁਝ ਨਾ ਕੁਝ ਪਤਾ ਲੱਗ ਜੇ। ਪਰ ਫਿਲਹਾਲ ਦੀ ਘੜੀ ਆ ਦੇਖੋ, ਅੰਮ੍ਰਿਤਸਰ ਦੀ ਇਹ ਤਸਵੀਰ ਹੈ। ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੋਂ ਅੱਗੇ ਇਹ ਜਿਹੜੀ ਘਟਨਾ ਵਾਪਰੀ ਹੈ। ਨੌਜਵਾਨ ਹੈ, ਦੇਖੋ ਕਿਸ ਤਰੀਕੇ ਦੇ ਨਾਲ ਵੱਢ ਟੋਕ ਕਰ ਦਿੱਤੀ ਗਈ ਆ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਹੁੰਦੇ ਨੇ ਕਿ ਸ਼ਰੇਆਮ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਣੀ, ਆਮ ਬੰਦਾ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਸੇਫ ਸਮਝੇਗਾ? ਆਮ ਬੰਦੇ ਨੂੰ ਹਮੇਸ਼ਾ ਇਹ ਡਰ ਰਹੇਗਾ ਕਿ ਪਤਾ ਨਹੀਂ ਕਿਹੜੇ ਵੇਲੇ ਚੋਰ, ਲੁਟੇਰੇ, ਡਾਕੂ ਇੱਥੇ ਪਹੁੰਚ ਜਾਣਗੇ ਤੇ ਸਾਡੇ ਨਾਲ ਇਹ ਜਿਹੜੀ ਘਟਨਾ ਨੂੰ ਅੰਜਾਮ ਦੇ ਦੇਣਗੇ। ਇਹ ਨੌਜਵਾਨ ਦੇ ਨਾਲ ਘਟਨਾ ਵਾਪਰੀ। ਵੀਰ ਜੀ, ਹੋਇਆ ਕੀ ਸੀ?
ਭਾਈ ਇਹ ਇਹ 9:45 ਵਜੇ ਦੀ ਘਟਨਾ ਜੇ ਤੇ ਤਿੰਨ ਮੁੰਡੇ ਆਏ ਸੀ ਤੇ ਉਹਨਾਂ ਨੇ ਲਾਈਟ ਦਾ ਫਾਇਦਾ ਚੁੱਕਿਆ ਤੇ ਉਹਨਾਂ ਨੇ ਅੰਦਰ ਆ ਕੇ ਇਹ ਮੇਰੇ ਪਾਪਾ ਦੇ ਤੇ ਸਾਡੇ ਤੇ ਹਮਲਾ ਬੋਲਿਆ।
ਖੁੱਲ੍ਹ ਕੇ ਬੋਲੋ। ਤੁਹਾਡੀ ਦੁਕਾਨ ਸੀ ਜਾਂ ਘਰ ਦੇ ਅੰਦਰ ਹੈ?
ਦੁਕਾਨ ਦੇ ਅੰਦਰ।
ਦੁਕਾਨ ਕਾਹਦੀ ਸੀ?
ਕਰਿਆਨੇ ਦੀ।
ਤਾਂ ਤੁਹਾਡੇ ਕੋਲ ਕੀ ਮੰਗਣ ਦੇ ਸੀ ਆ ਕੇ? ਕੋਈ ਮੰਗਿਆ ਸੀ ਤੁਹਾਡੇ ਕੋਲ?
ਕੁਝ ਨਹੀਂ ਮੰਗਿਆ, ਉਹਨਾਂ ਨੇ ਆ ਕੇ ਸਿੱਧਾ ਹਮਲਾ ਬੋਲਤਾ ਸਾਡੇ ਉੱਤੇ।
ਹਮਲਾ ਬੋਲ ਦਿੱਤਾ। ਕਹਿ ਸਕਦੇ ਹਾਂ ਅਸੀਂ ਕਿ ਲੁੱਟ ਕਰਨਾ ਸੀ ਆਇਆ ਸੀ?
ਹਾਂ, ਲੁੱਟ ਕਰ।
ਲੁੱਟ ਦਾ ਹੀ ਕੰਮ ਸੀ।
ਲੁੱਟ ਕਰਨ ਆਇਆ ਸੀ।
ਹਾਂਜੀ।
ਹੁਣ ਤੁਹਾਡਾ ਕਿੰਨੀ ਕੁ ਸੱਟ ਲੱਗੀ ਤੁਹਾਨੂੰ?
ਸੱਟ ਕਾਫੀ ਲੱਗ ਚੁੱਕੀ ਆ।
ਬਾਂਹ ਕਾਫੀ ਕਾਫੀ ਲੱਗੀ, ਟਾਂਕੇ ਟੂੰਕੇ ਲੱਗੇ ਨੇ ਉਹਦੇ।
ਕੋਈ ਰਿਵੋਲਵਰ ਹੈਗੀ ਸੀ ਉਹਨਾਂ ਕੋਲ, ਪਿਸਤੌਲ?
ਹਾਂਜੀ, ਇੱਕ ਪਿਸਤੌਲ ਸੀ, ਇੱਕ ਦਾਤਰ।
ਪਿਸਤੌਲ ਵੀ ਸੀ ਤੇ ਇੱਕ ਕੋਲ ਮਤਲਬ ਦਾਤਰ ਵੀ ਸੀ।
ਤੁਹਾਡੇ ਇੱਥੇ ਕੀ ਮਾਰਿਆ, ਦਾਤਰ?
ਹਾਂਜੀ, ਦਾਤਰ ਨਾਲ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਇਹੀ ਮੰਗ ਕਰਾਂਗੇ ਕਿ ਇਹੋ ਜਿਹੀਆਂ ਵਾਰਦਾਤਾਂ
ਨਾ।
ਰੁਕਣੀਆਂ ਚਾਹੀਦੀਆਂ ਨੇ।
ਤੇ ਚੰਗੇ।
ਬੰਦਿਆਂ ਤੇ ਕੰਟਰੋਲ ਕੀਤਾ ਜਾਵੇ, ਜਿਹੜੇ ਵੀ ਲੱਭ ਕੇ ਉਹਨਾਂ ਨੂੰ ਉਹਨਾਂ ਦੇ ਕੰਟਰੋਲ ਕੀਤਾ ਜਾਵੇ।
ਤੁਸੀਂ ਕੀ ਲੱਗਦੇ ਵੀਰ ਜੀ ਇਹਨਾਂ ਦੇ?
ਮੈਂ ਇਹਨਾਂ ਦਾ ਬ੍ਰਦਰ ਆ, ਐਜ਼ ਅ ਨੇਬਰ ਆ ਇਹਨਾਂ ਦੇ ਲਾਗੇ, ਸ਼ੁਰੂ ਤੋਂ ਰਿਲੇਸ਼ਨ ਇਹਨਾਂ ਦੇ ਨਾਲ ਬ੍ਰਦਰ ਵਾਲਾ ਹੀ ਆ। ਬਾਕੀ ਇਹ ਕਾਫੀ ਵਾਰਦਾਤਾਂ ਇਹੋ ਜਿਹੀਆਂ ਹੋ ਚੁੱਕੀਆਂ ਵਾ ਸਾਡੇ ਭਰਾ ਦੀ ਦੁਕਾਨ ਤੇ ਹੀ, ਤੇ ਇਹ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਆ। ਤੇ ਜਿਹੜੇ ਇਹੋ ਜਿਹੇ ਕਰਦੇ ਨੇ, ਇਹੋ ਜਿਹੀਆਂ ਵਾਰਦਾਤਾਂ ਕਰਦੇ, ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਦੀ ਕੀਤੀ ਜਾਣੀ ਚਾਹੀਦੀ ਹੈ।
ਬਿਲਕੁਲ ਸਹੀ ਗੱਲ ਇਹਨਾਂ ਨੇ ਕਹੀ ਆ ਕਿ ਜੇਕਰ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ, ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਮੇਰੇ ਹਿਸਾਬ ਦੇ ਨਾਲ ਆਮ ਜਨਤਾ ਜਿਹੜੀ ਆ ਉਹ ਸੁੱਖ ਦਾ ਸਾਹ ਲੈ ਸਕੇ। ਪ੍ਰਸ਼ਾਸਨ ਜਿਹੜਾ ਵਾ ਉਹ ਕਿਤੇ ਨਾ ਕਿਤੇ ਢਿੱਲੀ ਨੀਂਦ ਸੌਂਦਾ ਪਿਆ, ਜਿਸ ਵਜ੍ਹਾ ਕਰਕੇ ਇਸ ਤਰ੍ਹਾਂ ਦੀ ਘਟਨਾਵਾਂ ਵਾਪਰਦੀ ਪਈ ਹੈ। ਇਸ ਪਰਿਵਾਰ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਹਨਾਂ ਲੋਕਾਂ ਦੇ ਉੱਤੇ ਨੱਥ ਪਾਈ ਜਾਵੇ। ਦੇਖਦੇ ਹਾਂ ਕਿ ਕਦੋਂ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਜਾਂਦਾ।
ਹੁਣੇ ਇੰਟੀਮੇਸ਼ਨ ਆਈ ਸੀ ਸਾਨੂੰ ਵੀ ਇੱਥੇ ਇਹਨਾਂ ਦੀ ਦੁਕਾਨ ਤੇ ਕੋਈ ਆਏ ਆ ਅਨਨੋਨ ਪਰਸਨ ਤੇ ਉਹਨਾਂ ਨਾਲ ਆਪਣੇ ਇਹਦੇ ਮੁੰਡੇ ਦੇ ਦਾਤਰ ਮਾਰਿਆ ਵਾ ਬਾਹਰ ਤੇ, ਤੇ ਉਹ ਹੁਣ ਇੱਥੋਂ ਦੌੜ ਗਏ ਆ ਤੇ ਸਵੇਰੇ ਚੈੱਕ ਕਰਕੇ ਸਾਰਾ ਹਿਸਾਬ ਕਿਤਾਬ ਸੀਸੀਟੀ ਕੈਮਰੇ ਵਗੈਰਾ ਤੇ ਫਿਰ ਕਾਰਵਾਈ ਦੀ।
ਸਰ, ਖੋ ਖੋ ਮੁੰਡੇ ਦੇ ਨਾਲ ਕੋਈ ਰੰਜਿਸ਼ ਸੀ ਕੋਈ?
ਇਹਨਾਂ ਦੇ ਦੱਸਣ ਮੁਤਾਬਕ ਹਾਲੀ ਉਹ ਵੈਰੀਫਾਈ ਕਰ ਰਹੇ ਆ ਵੀ ਕੀ ਗੱਲ ਸੀ ਗੱਲ ਕਹਾਣੀ।
ਮੁੰਡੇ ਨੂੰ ਕਿੰਨੀ ਕੀ ਸੱਟ ਲੱਗੀ ਹੈ?
ਪਤਾ ਨਹੀਂ ਲੱਗਾ ਮੁੰਡੇ ਨੂੰ ਕੁਝ ਵੀ। ਉਹ ਹਾਲੀ ਪਾਲੀ ਉਹ ਪੱਟੀ ਕੀਤੀ ਆ ਤੇ ਹਾਲੀ ਘਬਰਾਇਆ ਹੋਇਆ, ਹਾਲੀ ਸਵੇਰੇ ਪਤਾ ਕਰਾਂਗੇ।
ਸਰ, ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਏਗਾ? ਕਿਉਂਕਿ ਬੜੀ ਵੱਡੀ ਘਟਨਾ ਕਿ ਸ਼ਰੇਆਮ ਆ ਕੇ ਦਾਤਰ ਮਾਰਦੇ ਨੇ ਜਾਂ ਫਿਰ।
ਬਿਲਕੁਲ ਜੀ, ਕੀਤਾ ਜਾਵੇਗਾ ਜੀ। ਸਵੇਰੇ ਸਾਡੀ ਡਿਊਟੀ ਇਹੋ ਆ ਕਰਕੇ ਸਵੇਰੇ ਇਹਨਾਂ ਨੂੰ ਕਰਕੇ ਤੇ ਇਹਨਾਂ ਦੀ ਕਾਰਵਾਈ ਕਰਾਂਗੇ ਸਰ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਸਵੇਰੇ ਕਰਾਂਗੇ ਚੈੱਕ। ਹੁਣ ਤੇ ਹਨੇਰੇ ਦਾ ਰਾਤ ਦਾ ਹੁਣ ਟਾਈਮ ਹੈ, ਹੁਣ ਤਾਂ ਇਸ ਵੇਲੇ ਨਹੀਂ ਮੁਨਾਸਿਬ। ਸਵੇਰੇ ਕਰਾਂਗੇ।
ਧੰਨਵਾਦ, ਧੰਨਵਾਦ।